ਮੈਂ ਡਾਕਟਰ ਕ੍ਰਿਸ਼ਨ ਲਾਲ ਲਗਭਗ ਬੱਤੀ ਸਾਲਾਂ ਤੋਂ ਕੰਮ ਕਰ ਰਿਹਾ ਹਾਂ। ਇਸ ਸੰਬੰਧੀ ਕ੍ਰਿਸ਼ਨਾ ਗਰੁੱਪ ਰਜਿਸਟਰਡ ਕੰਸਲਟੈਂਸੀ ਫਰਮ ਬਣਾਈ ਹੋਈ ਹੈ। ਰਿਟਾਇਰਡ ਕਰਮਚਾਰੀਆਂ ਅਤੇ ਸਰਕਾਰੀ ਮੁਲਾਜ਼ਮਾਂ ਦੀਆਂ ਸਮੱਸਿਆ ਨੂੰ ਹੱਲ ਕਰਨ ਲਈ ਹਰ ਸੰਭਵ ਯਤਨ ਕਰ ਰਿਹਾ ਹਾਂ। ਜੋ ਅਧਿਆਪਕ Private Aided ਸਕੂਲਾਂ ਵਿੱਚ ਕੰਮ ਕਰਨ ਤੋਂ ਬਾਅਦ ਸਰਕਾਰੀ ਸਕੂਲਾਂ ਵਿੱਚ service ਕਰ ਰਹੇ ਹਨ, ਉਹਨਾਂ ਦੀ ਏਡਡ ਸਕੂਲਾਂ ਵਿੱਚ ਕੀਤੀ ਗਈ service ਨੂੰ Protect ਕਰਾਉਣ ਲਈ ਕੋਰਟ ਕੇਸ ਤਿਆਰ ਕਰ ਰਹੇ ਹਾਂ। ਇਸ ਸੰਬੰਧੀ ਸੀ ਡਬਲਯੂ ਪੀ ਨੰਬਰ ਛਿਆਲੀ ਉਨੱਤੀ ਆਫ ਦੋ ਹਜ਼ਾਰ ਬਾਰਾਂ Sunil Kumar Sharma and others versus State of Punjab ਉੱਨੀ ਦੋ ਅਠਾਰਾਂ ਨੂੰ ਅਲਾਓ ਹੋ ਚੁੱਕੀ। ਸਰਕਾਰ ਵੱਲੋਂ ਮੁਲਾਜ਼ਮਾਂ ਵਿਰੁੱਧ ਪਾਈ ਗਈ ਐਸ ਐਲ ਪੀ ਅਠੱਤਰ ਅਠੱਤੀ ਆਫ ਦੋ ਹਜ਼ਾਰ ਤੇਈ ਡਿਸਮਿਸ ਹੋ ਚੁੱਕੀ ਹੈ, ਜਿਸ ਕਾਰਨ ਡੀ ਪੀ ਆਈ ਸੈਕੰਡਰੀ ਨੇ ਛੇ ਬਾਰਾਂ ਤੇਈ ਨੂੰ ਏਡਡ ਸਕੂਲਾਂ ਦੀ service Protect ਕਰਾਉਣ ਲਈ ਉਹਨਾਂ ਦੇ ਸਪੀਕਿੰਗ ਆਰਡਰ ਜਾਰੀ ਕਰਨ ਦੇ ਹੁਕਮ ਲਾਗੂ ਕਰ ਦਿੱਤੇ ਹਨ। Pay Protect ਕਰਾਉਣ ਲਈ ਡਾਕਟਰ ਕ੍ਰਿਸ਼ਨ ਲਾਲ ਨਾਲ ਸੰਪਰਕ।